ਰਹਿਤ ਇੱਕ ਹੋ ਜਾਏਗੀ। ਬਹੁਤੇ ਇਸ ਵਿਚਾਰ ਦੇ ਹਨ, ਬਹੁਤੇ ਲੋਕ ਕਹਿੰਦੇ ਮਨ ਸਾਫ਼ ਚਾਹੀਦਾ ਹੈ, ਦਾੜ੍ਹੀ ਕੇਸਾਂ ਦੇ ਕੀ ਲੈਣਾ। ਸਾਧ ਸੰਗਤ, ਇਹ ਗਲਤ ਹੈ। ਉਹਨਾਂ ਦੇ ਆਪਣੇ ਮਨ ਦੇ, ਸਾਡੇ ਗੁਰੂ ਸਾਹਿਬਾਨ ਪਿਛਲੇ ਦੇਵੀ ਦੇਵਤੇ ਦੇਖ ਲਓ, ਹੋਰ ਦੇਖ ਲਓ, ਸਾਰੇ ਜਟਾ ਜੂਟ ਹੋਏ ਨੇ ਜਿਉਂ ਕਿ ਤਿਉਂ। ਇਹ ਤਾਂ ਦਰਅਸਲ ਇੱਕ ਸਜ਼ਾ, ਇੱਧਰ ਜ਼ਿਆਦਾ ਨਹੀਂ ਜਾਣਾ, ਵਕਤ ਥੋੜ੍ਹਾ ਹੈ। ਇਹ ਤਾਂ ਇੱਕ ਪਨਿਸ਼ਮੈਂਟ ਸਜ਼ਾ ਚੱਲੀ ਸੀ, ਮੌਤ ਤੇ ਜ਼ਿਆਦਾ ਸਜ਼ਾ ਸਮਝੀ ਜਾਂਦੀ ਸੀ ਵੀ ਕੇਸ ਦਾੜ੍ਹੀ ਮੁੰਦੇ ਬਸ ਸਮਝ ਲਓ ਵੀ ਮੌਤ ਤੋਂ ਵੀ ਭਾਰੀ ਸਜ਼ਾ ਹੈ। ਉਦੋਂ ਤੋਂ ਰਿਵਾਜ ਜਿਹਾ ਚਲਾ ਲਿਆ ਬਸ। ਇਸ ਕਰਕੇ ਕੋਈ ਬੱਚਾ ਹਿੰਦੂਆਂ ਦਾ, ਭਾਵੇਂ ਮੁਸਲਮਾਨਾਂ ਦਾ, ਭਾਵੇਂ ਸਿੱਖਾਂ ਦਾ, ਈਸਾਈਆਂ ਦਾ, ਕੋਈ ਹੈ, ਜਨਮ ਤੋਂ ਬਾਅਦ ਉਹਦੇ ਕੇਸ ਕਤਲ ਨਾ ਕਰੋ, ਕੀ ਬਣੂਗਾ ਉਹ? ਇਸ ਕਰਕੇ ਵਾਹਿਗੁਰੂ ਦੀ ਦਾਤ ਹੈ, ਉਹਦੀ ਮੋਹਰ ਹੈ, ਹੋਰ ਬੀਬੀਆਂ ਦੇ ਨਾਲ ਲਾਤੇ ਪਰਮੇਸ਼ਰ ਨੇ। ਸੋ ਇਉਂ ਇਹ ਤਾਂ ਮੋਹਰ ਹੈ ਗੁਰੂ ਕਲਗੀਧਰ ਮਹਾਰਾਜ ਜੀ ਦੀ। ਆਓ ਜਿਹੜੇ ਵਡਭਾਗੇ ਹਨ, ਉਹਨਾਂ ਨੂੰ ਪਤਾ ਹੈ ਵੀ ਕਿ ਰੋਮ ਦੀ ਕੀ ਕੀਮਤ ਹੈ। ਖੋਪਰੀਆਂ ਉਤਰਾ ਲਈਆਂ ਸਨ, ਜੁਰਮਾਨੇ ਅਦਾ ਕਰਤੇ ਸਨ, ਲੇਕਿਨ ਰੋਮਾਂ ਦੀ ਬੇਅਦਬੀ ਨਹੀਂ ਹੋਣ ਦਿੱਤੀ ਹੈ। ਤਾਂ ਤੇ ਆਓ, ਜੇ ਹੋਰ ਜ਼ਿਆਦਾ ਨਹੀਂ ਸਾਤੋਂ ਕੁਛ ਹੁੰਦਾ, ਇੰਨਾ ਕੁ ਤਾਂ ਕਰ ਲਓ ਵੀ ਅੰਮ੍ਰਿਤ ਛਕ ਕੇ ਕੁਰਹਿਤਾਂ ਤੋਂ ਬਚੋ, ਰਹਿਤਾਂ ਤੇ ਇੰਨਾ ਕੁ ਤਾਂ ਕਰ ਲਓ ਕਮ ਸੇ ਕਮ, ਜੇ ਹੋਰ ਨਹੀਂ ਕੁਛ ਹੁੰਦਾ।